ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਮੇਰੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਆ ਉਹਨਾਂ ਪੇਰੈਂਟਸ ਦੇ ਲਈ ਜਿਹੜੇ ਆਪਣੇ ਬੱਚਿਆਂ ਨੂੰ ਬਾਰ੍ਹਵੀਂ ਕਲਾਸ ਕਰਕੇ ਬਾਹਰ ਭੇਜਣਾ ਚਾਹੁੰਦੇ ਨੇ। ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਹੋ ਸਕਿਆ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਪੰਜਾਬ ਦੇ ਵਿੱਚ ਅਕਸਰ ਇਹ ਹੁੰਦਾ ਕਿ ਜਦੋਂ ਕੁੜੀਆਂ ਪੜ੍ਹਦੀਆਂ ਨੇ ਤਾਂ ਬਾਰ੍ਹਵੀਂ ਕਲਾਸ ਤੱਕ ਉਹ ਬੱਸਾਂ ਦੇ ਵਿੱਚ ਸਕੂਲ ਜਾਂਦੀਆਂ ਨੇ ਜਾਂ ਫਿਰ ਪੇਰੈਂਟਸ ਉਹਨਾਂ ਨੂੰ ਛੱਡ ਕੇ ਆਉਂਦੇ ਆ ਤੇ ਉਹਨਾਂ ਨੂੰ ਲੈ ਕੇ ਆਉਂਦੇ ਆ। ਉਹਨਾਂ ਨੂੰ ਦੁਨੀਆਦਾਰੀ ਦਾ ਬਿਲਕੁਲ ਵੀ ਪਤਾ ਨਹੀਂ ਹੁੰਦਾ। ਜਦੋਂ ਅਸੀਂ ਕਾਲਜ ਜਾਂਦੇ ਆ ਜਾਂ ਫਿਰ ਅਸੀਂ ਯੂਨੀਵਰਸਿਟੀ ਜਾਂਦੇ ਆ ਤਾਂ ਫਿਰ ਸਾਨੂੰ ਸਮਝ ਆਉਣ ਲੱਗਦੀ ਹੈ ਜ਼ਿੰਦਗੀ ਦੀ ਕਿ ਲੋਕ ਕਿਹੋ ਜਿਹੇ ਨੇ। ਪਰ ਪੰਜਾਬ ਦੇ ਵਿੱਚ ਹੁੰਦਾ ਕਿ ਸਾਨੂੰ ਸਾਡੀਆਂ ਮੰਮੀਆਂ ਹੀ ਖਾਣਾ ਬਣਾਉਂਦੀਆਂ ਨੇ, ਮੰਮੀਆਂ ਹੀ ਕੱਪੜੇ ਪ੍ਰੈਸ ਕਰਕੇ ਦਿੰਦੀਆਂ ਨੇ। ਸਾਨੂੰ ਉੱਥੇ ਕੁਝ ਨਹੀਂ ਆਉਂਦਾ ਹੁੰਦਾ, ਸਾਡੇ ਸਿਰ ਦੇ ਉੱਤੇ ਕੋਈ ਵੀ ਜ਼ਿੰਮੇਵਾਰੀ ਨਹੀਂ ਹੁੰਦੀ, ਕਿਉਂਕਿ ਸਾਡੇ ਪੇਰੈਂਟਸ ਸਾਡੇ ਲਈ ਕਰਦੇ ਨੇ, ਸਾਡੀ ਮਾਂ ਸਾਡੇ ਲਈ ਕਰਦੀ ਹੈ, ਸਾਡਾ ਪਿਓ ਸਾਡੇ ਲਈ ਕਰਦਾ, ਹਨਾ। ਤਾਂ ਉਹਨਾਂ ਨੂੰ ਦੁਨੀਆਦਾਰੀ ਦਾ ਬਿਲਕੁਲ ਨਹੀਂ ਪਤਾ ਹੁੰਦਾ। ਪਰ ਜਦੋਂ ਉਹ ਪਲੱਸ ਟੂ ਕਰਦੀਆਂ ਨੇ ਤਾਂ ਪੇਰੈਂਟਸ ਸੋਚਦੇ ਆ ਇਹਨਾਂ ਨੂੰ ਅਸੀਂ ਬਾਹਰ ਭੇਜ ਦਈਏ। ਮੈਂ ਇਹ ਨਹੀਂ ਕਹਿੰਦੀ ਤੁਸੀਂ ਆਪਣੇ ਬੱਚੇ ਬੱਚਿਆਂ ਨੂੰ ਬਾਹਰ ਨਾ ਭੇਜੋ, ਪਰ ਹਾਂ ਇਹ ਜ਼ਰੂਰ ਆ ਕਿ ਤੁਸੀਂ ਆਪਣੇ ਬੱਚੇ ਬੱਚਿਆਂ ਨੂੰ ਸਿਖਾਓ ਕਿ ਜਦੋਂ ਤੁਸੀਂ ਬਾਹਰ ਜਾਣਾ, ਉੱਥੇ ਜਾ ਕੇ ਤੁਹਾਡਾ ਕੋਈ ਆਪਣਾ ਨਹੀਂ ਹੋਣਾ, ਚਾਹੇ ਤੁਹਾਡਾ ਕੋਈ ਰਿਸ਼ਤੇਦਾਰ ਆ, ਚਾਹੇ ਤੁਹਾਡਾ ਭੈਣ ਭਰਾ ਹੈ, ਕਿਉਂਕਿ ਹਰ ਇੱਕ ਬੰਦਾ ਇਸ ਦੇਸ਼ ਦੇ ਵਿੱਚ ਬਿਜ਼ੀ ਆ, ਕਿਸੇ ਕੋਲ ਕਿਸੇ ਲਈ ਵੀ ਟਾਈਮ ਨਹੀਂ ਹੈਗਾ। ਇਹ ਇੱਕ ਕੌੜੀ ਸੱਚਾਈ ਆ। ਹਾਂ, ਤੁਹਾਡਾ ਹੋਣਾ ਆ ਸੌ ਚੋਂ ਦਸ ਪਰਸੈਂਟ ਲੋਕ ਹੋਣੇ ਆ ਜਿਹੜੇ ਤੁਹਾਡੀ ਮਦਦ ਕਰ ਸਕਦੇ ਆ, ਚਾਹੇ ਉਹ ਤੁਹਾਡੇ ਰਿਸ਼ਤੇਦਾਰ ਹੋਣ, ਚਾਹੇ ਉਹ ਆਮ ਲੋਕ ਹੋਣ। ਦਸ ਪਰਸੈਂਟ ਆ ਜਿਹੜੇ ਤੁਹਾਡੇ ਤੁਹਾਡਾ ਸਾਥ ਦੇ ਸਕਦੇ ਆ, ਪਰ ਨੱਬੇ ਪਰਸੈਂਟ ਲੋਕ ਇੱਥੇ ਬਿਜ਼ੀ ਆ, ਕੋਈ ਕਿਸੇ ਦਾ ਨਹੀਂ ਹੈਗਾ, ਚਾਹੇ ਕੋਈ ਦੋਸਤ ਹੋਵੇ, ਚਾਹੇ ਕੋਈ ਭੈਣ ਭਰਾ ਹੋਵੇ, ਕਿਉਂਕਿ ਇੱਥੇ ਜਿਹੜੀ ਲਾਈਫ ਆ ਨਾ, ਉਹ ਇਕੱਲਿਆਂ ਨੂੰ ਹੀ ਕੱਢਣੀ ਪੈਂਦੀ ਆ। ਕੱਲਿਆਂ ਨੂੰ ਹੀ ਆਉਣਾ ਜਾਣਾ, ਕੱਲਿਆਂ ਨੇ ਹੀ ਕੰਮ ਤੇ ਜਾਣਾ, ਕੱਲਿਆਂ ਨੇ ਹੀ ਆਪਣਾ ਖਾਣਾ ਬਣਾਉਣਾ, ਕੱਲਿਆਂ ਨੇ ਹੀ ਸਾਰਾ ਕੁਝ ਕਰਨਾ ਹੁੰਦਾ। ਇਸ ਕਰਕੇ ਆਪਣੀਆਂ ਧੀਆਂ ਨੂੰ ਸਿਖਾਓ। ਧੀਆਂ ਨੂੰ ਕੀ, ਮੁੰਡਿਆਂ ਨੂੰ ਵੀ ਰੋਟੀ ਟੁੱਕ ਵੀ ਉਹਨਾਂ ਨੂੰ ਆਪ ਬਣਾਉਣਾ ਪੈਣਾ। ਉਹਨਾਂ ਨੇ ਯੂਨੀਵਰਸਿਟੀਆਂ ਕਾਲਜਾਂ 'ਚ ਵੀ ਇਕੱਲਿਆਂ ਨੇ ਜਾਣਾ, ਉਹਨਾਂ ਨੇ ਕੰਮ ਤੇ ਵੀ ਇਕੱਲਿਆਂ ਨੇ ਜਾਣਾ। ਉਹਨਾਂ ਨੂੰ ਇੰਡੀਪੈਂਡੈਂਟ ਬਣਾਓ, ਉਹਨਾਂ ਨੂੰ ਇੰਡੀਪੈਂਡੈਂਟ ਬਣਾ ਕੇ ਭੇਜੋ। ਜਦੋਂ ਤੁਹਾਡੀਆਂ ਬੇਟੀਆਂ ਪੰਜਵੀਂ ਛੇਵੀਂ ਕਲਾਸ ਕਰਦੀਆਂ ਨੇ, ਉਸ ਤੋਂ ਬਾਅਦ ਤੁਹਾਨੂੰ ਚਾਹੀਦਾ ਕਿ ਉਹਨਾਂ ਨੂੰ ਹੌਲੀ-ਹੌਲੀ ਇੰਡੀਪੈਂਡੈਂਟ ਬਣਾਉਂਦੇ ਰਹੋ। ਉਹਨਾਂ ਨੂੰ ਇੰਨਾ ਲਾਡ ਨਾ ਕਰੋ ਕਿ ਉਹਨਾਂ ਨੂੰ ਹਰ ਟਾਈਮ ਤੁਸੀਂ ਖਾਣਾ ਜਿਹੜਾ ਉਹ ਪਲੇਟ 'ਚ ਪਾ ਕੇ ਦਿਓ, ਕੱਪੜੇ ਉਹਨਾਂ ਨੂੰ ਧੋ ਕੇ ਦਿਓ। ਥੋੜ੍ਹੀ ਜਿਹੀ ਆਪਣੇ ਬੱਚਿਆਂ ਦੇ ਉੱਤੇ ਜ਼ਿੰਮੇਵਾਰੀ ਸੁੱਟੋ, ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਜ਼ਿੰਦਗੀ ਦੇ ਵਿੱਚ ਸਕਸੈਸ ਕਰਨਾ ਚਾਹੁੰਦੇ ਹੋ।
ਇੱਥੇ ਆ ਕੇ ਜਦੋਂ ਬਾਰ੍ਹਵੀਂ ਕਰਕੇ ਕੁੜੀਆਂ ਇੱਥੇ ਆਉਂਦੀਆਂ ਨੇ, ਭੋਲੀਆਂ ਭਾਲੀਆਂ ਕੁੜੀਆਂ ਹੁੰਦੀਆਂ ਨੇ, ਉਹਨਾਂ ਨੂੰ ਨਹੀਂ ਪਤਾ ਕਿ ਲੋਕ ਲੋਕ ਕਿਹੋ ਜਿਹੇ ਹੁੰਦੇ ਨੇ, ਲੋਕਾਂ ਦੀ ਸੋਚ ਕਿਹੋ ਜਿਹੀ ਹੈ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਉਹਨਾਂ ਲਈ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ। ਫਿਰ ਇੱਥੇ ਸਟ੍ਰੈਸ ਬਹੁਤ ਜ਼ਿਆਦਾ, ਇਹਨਾਂ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਸਟ੍ਰੈਸ ਆ, ਫਿਰ ਬੱਚੇ ਇੱਥੇ ਆ ਕੇ ਸਟ੍ਰੈਸ ਦਾ ਕਾਰਨ ਬਣਦੇ ਨੇ। ਇਸ ਕਰਕੇ ਸਭ ਤੋਂ ਪਹਿਲਾਂ ਜਾਂ ਤਾਂ ਆਪਣੇ ਬੱਚੇ ਨੂੰ ਮੈਚੁਰ ਕਰਕੇ ਭੇਜੋ। ਜੇ ਤੁਸੀਂ ਬਾਰ੍ਹਵੀਂ ਕਲਾਸ ਤੋਂ ਬਾਅਦ ਭੇਜਣ ਲੱਗੇ ਹੋ ਤਾਂ ਉਹਨਾਂ ਨੂੰ ਥੋੜਾ ਸਟਰੋਂਗ ਬਣਾ ਕੇ ਭੇਜੋ, ਮੈਂਟਲੀ ਤੌਰ ਤੇ ਉਹਨਾਂ ਨੂੰ ਪ੍ਰਪੇਅਰ ਕਰਕੇ ਭੇਜੋ ਕਿ ਤੁਹਾਨੂੰ ਕੱਲਿਆਂ ਨੂੰ ਹੀ ਜ਼ਿੰਦਗੀ ਦੀ ਜੰਗ ਲੜਨੀ ਪੈਣੀ ਆ, ਕੱਲਿਆਂ ਨੂੰ ਹੀ ਕੰਮ ਲੱਭਣਾ ਪੈਣਾ ਇੱਥੇ, ਕੱਲਿਆਂ ਨੂੰ ਹੀ ਸਾਰਾ ਕੁਝ ਕਰਨਾ ਪੈਣਾ। ਤੁਹਾਡਾ ਕੋਈ ਸਾਥ ਇੱਕ ਦਿਨ ਦੇ ਦੂਗਾ, ਦੋ ਦਿਨ ਦੇ ਦੂਗਾ, ਇਸ ਤੋਂ ਜ਼ਿਆਦਾ ਤੁਹਾਡਾ ਸਾਥ ਨਹੀਂ ਦੇ ਸਕਦਾ। ਬਹੁਤ ਸਾਰੀਆਂ ਕੁੜੀਆਂ ਪੰਜਾਬ ਤੋਂ ਆ ਜਾਂਦੀਆਂ ਨੇ, ਫਿਰ ਉਹਨਾਂ ਨੂੰ ਜਦੋਂ ਕੰਮ ਨਹੀਂ ਲੱਭਦਾ, ਉਹ ਕਦੇ ਕਿਸੇ ਨਾ ਕਿਸੇ ਨੂੰ ਫੋਨ ਕਰੀ ਜਾਂਦੀਆਂ, ਸਾਨੂੰ ਕੰਮ ਲਵਾ ਦਿਓ, ਸਾਨੂੰ ਕੰਮ ਲਵਾ ਦਿਓ। ਉਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ, ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ। ਇਸ ਕਰਕੇ ਅੱਜ ਦੀ ਮੇਰੀ ਵੀਡੀਓ ਪੇਰੈਂਟਸ ਲਈ ਆ, ਆਪਣੀਆਂ ਬੇਟੀਆਂ ਬੇਟੀਆਂ ਨੂੰ ਕੀ ਬੇਟਿਆਂ ਨੂੰ ਵੀ ਇੰਡੀਪੈਂਡੈਂਟ ਬਣਾਓ, ਉਹਨਾਂ ਨੂੰ ਸਿਖਾਓ, ਉਹਨਾਂ ਨੂੰ ਜਦੋਂ ਭੇਜਣਾ ਹੈ ਘਰ ਤੋਂ ਬਾਹਰ ਭੇਜਣਾ, ਉਹਨਾਂ ਨੂੰ ਦੱਸੋ ਕਿ ਸਾਰਾ ਕੁਝ ਉੱਥੇ ਜਾ ਕੇ ਤੁਹਾਨੂੰ ਆਪ ਕਰਨਾ ਪੈਣਾ। ਪੰਜਾਬ ਦੇ ਵਿੱਚ ਉਹਨਾਂ ਨੂੰ ਆਪ ਕਰਨਾ ਸਿਖਾਓ, ਉਹਨਾਂ ਨੂੰ ਸਮਾਂ ਦਿਓ। ਹਾਂ, ਪੇਰੈਂਟਸ ਬੱਚੇ ਜ਼ਰੂਰ ਮਾਂ-ਬਾਪ ਨੂੰ ਪਿਆਰੇ ਹੁੰਦੇ ਆ, ਠੀਕ ਆ, ਤੁਸੀਂ ਪਿਆਰ ਕਰੋ, ਪਰ ਉਹਨਾਂ ਨੂੰ ਤੁਸੀਂ ਇੰਡੀਪੈਂਡੈਂਟ ਬਣਾਓ, ਕਿਉਂਕਿ ਇੱਥੇ ਵੀ ਬੱਚੇ ਨੇ, ਇੱਥੇ ਵੀ ਪੇਰੈਂਟਸ ਨੇ, ਇੱਥੇ ਪੇਰੈਂਟਸ ਕੰਮ ਕਰਦੇ ਆ ਤਾਂ ਬੱਚੇ ਆਪਣੇ ਕੰਮ ਆਪ ਕਰਦੇ ਆ। ਬੱਚੇ ਸਕੂਲ ਲਈ ਤਿਆਰ ਹੋ ਕੇ ਆਪ ਜਾਂਦੇ ਆ, ਬੱਚੇ ਖਾਣਾ ਤੱਕ ਆਪ ਬਣਾ ਲੈਂਦੇ ਆ, ਸਾਰਾ ਕੁਝ ਕਰਦੇ ਆ। ਪੇਰੈਂਟਸ ਉਹਨਾਂ ਨੂੰ ਸਿਖਾਉਂਦੇ ਆ, ਇੰਡੀਪੈਂਡੈਂਟ ਉਹਨਾਂ ਨੂੰ ਬਣਾਉਣਾ ਸਿਖਾਉਂਦੇ ਆ, ਪਰ ਸਾਡੇ ਪੰਜਾਬ ਦੇ ਹੋਰ ਰੂਲ ਨੇ। ਹਾਲਾਂਕਿ ਮੈਂ ਆਪਣੀ ਨਰਸਿੰਗ ਕੀਤੀ ਸੀ ਤਾਂ ਵੀ, ਪਲੱਸ ਟੂ ਕਰਕੇ ਮੈਂ ਨਰਸਿੰਗ ਕੀਤੀ ਸੀਗੀ, ਤਾਂ ਵੀ ਮੇਰੇ ਜਿਹੜੇ ਮੇਰੀ ਮੰਮੀ ਆ ਜਿਹੜੀ, ਹਨਾ, ਮੰਮੀ ਨੇ ਮੈਨੂੰ ਖਾਣਾ ਪਾ ਕੇ ਦੇਣਾ, ਮੈਂ ਕਦੇ ਰੋਟੀ ਚੱਕ ਕੇ ਨਹੀਂ ਸੀ ਖਾਧੀ। ਫਿਰ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਇੱਥੇ ਆ ਕੇ, ਫਿਰ ਉਹ ਸਟ੍ਰੈਸ, ਡਿਪਰੈਸ਼ਨ, ਇਹ ਸਾਰੀਆਂ ਚੀਜ਼ਾਂ ਬੱਚੇ ਨੂੰ ਘੇਰ ਲੈਂਦੀਆਂ ਨੇ ਤੇ ਬੱਚਾ ਨਾ ਪੰਦਰਾਂ ਵੀਹ ਲੱਖ ਲਾ ਕੇ ਆਇਆ ਹੁੰਦਾ, ਪੰਜਾਬ ਮੁੜਨ ਜੋਗਾ ਵੀ ਨਹੀਂ ਹੁੰਦਾ। ਫਿਰ ਉੱਪਰੋਂ ਜੇ ਉਹਨਾਂ ਨੂੰ ਕੋਈ ਕੰਮ ਨਾ ਮਿਲੇ ਤਾਂ ਵੀ ਉਹਨੂੰ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇਗੀਆਂ। ਮੰਨਿਆ ਕਿ ਅੱਜ ਕੱਲ੍ਹ ਦੇ ਬੱਚੇ ਇੰਗਲਿਸ਼ ਮੀਡੀਅਮ 'ਚ ਪੜ੍ਹਦੇ ਆ, ਬਹੁਤ ਜ਼ਿਆਦਾ ਹੁਸ਼ਿਆਰ ਆ, ਪਰ ਤੁਹਾਨੂੰ ਵੀ ਪਤਾ ਕਿ ਪਲੱਸ ਟੂ ਪੜ੍ਹੇ ਹੋਏ ਬੱਚੇ ਇੰਨੇ ਵੀ ਹੁਸ਼ਿਆਰ ਨਹੀਂ ਹੁੰਦੇ। ਬੰਦਾ ਉਦੋਂ ਹੁਸ਼ਿਆਰ ਹੁੰਦਾ ਜਦੋਂ ਠੋਕਰਾਂ ਖਾਂਦਾ, ਜਦੋਂ ਜ਼ਿੰਦਗੀ ਦੀ ਲੜਾਈ ਲੜਦਾ। ਸੋ ਮੇਰੀ ਪੇਰੈਂਟਸ ਨੂੰ ਬੇਨਤੀ ਆ, ਬੱਚਿਆਂ ਨੂੰ ਬਾਹਰ ਭੇਜਣ ਤੋਂ ਪਹਿਲਾਂ ਇਹ ਸਾਰੀਆਂ ਚੀਜ਼ਾਂ ਸਿਖਾਓ। ਪੰਜਵੀਂ ਛੇਵੀਂ ਕਲਾਸ ਤੱਕ ਤੁਹਾਡਾ ਬੱਚਾ ਹੋ ਜਾਂਦਾ, ਉਹਨਾਂ ਨੂੰ ਇੰਡੀਪੈਂਡੈਂਟ ਬਣਾਓ, ਉਹਨਾਂ ਨੂੰ ਸ਼ੁਰੂ ਕਰੋ ਇੰਡੀਪੈਂਡੈਂਟ ਬਣਾਉਣਾ।
ਬਾਕੀ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਨ੍ਹਾਂ ਨੇ ਮੇਰੀ ਇਸ ਆਈਡੀ ਨੂੰ ਫੋਲੋ ਨਹੀਂ ਕੀਤਾ, ਸਭ ਤੋਂ ਪਹਿਲਾਂ ਮੇਰੀ ਇਸ ਆਈਡੀ ਨੂੰ ਤੁਸੀਂ ਸਾਰੇ ਜਾਣੇ ਜਰੂਰ ਫੋਲੋ ਕਰ ਲਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਬਾਰੇ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।